ਦੇ ਅੰਤਮ ਕਾਲ ਪੁਰਖ ਦਾ ਆਉਣਾ ਹੋਊਗਾ। ਜਦੋਂ ਜਦੋਂ ਟਾਈਮ ਉਹਨਾਂ ਦਿੱਤਾ ਸੀ, ਉਹ ਟਾਈਮ ਲੰਘ ਗਿਆ। ਉਡੀਕਾਂ ਲੱਗੀਆਂ ਰਹੀਆਂ ਉਹਨਾਂ ਨੂੰ ਵੀ ਇਹ ਖੇਲ ਜਿਹਨੂੰ ਜਿਹਨੂੰ ਉਹਨੇ ਸੋਝੀ ਦੇਣੀ ਸੀ, ਉਹਨੂੰ ਦੇਣੀ ਸੀ, ਉਹਦਾ ਆਉਣਾ ਉਸੇ ਟਾਈਮ ਨਾਲ ਹੋਇਆ। ਈਸਾ ਮਸੀਹ ਨੂੰ ਕਿਹਾ 20ਵੀਂ ਸਦੀ ਚ ਆਊਗਾ, ਮੁਹੰਮਦ ਸਾਹਿਬ ਨੂੰ ਕਿਹਾ 14ਵੀਂ ਸਦੀ ਚ ਆਊਗਾ, ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ 250 ਸਾਲ ਤੋਂ ਬਾਅਦ ਆਊਗਾ। ਜਦੋਂ ਵੀ ਇਹ ਟਾਈਮ ਹੋਇਆ ਤੇ ਪਰਮੇਸ਼ਰ ਦਾ ਆਉਣਾ ਹੋ ਗਿਆ ਧਰਤੀ ਤੇ। ਸਭ ਨੂੰ ਉਡੀਕਾਂ ਲੰਘਦੀਆਂ ਗਈਆਂ ਤਰੀਕਾਂ, ਸਭ ਨੂੰ ਉਡੀਕਾਂ ਲੰਘਦੀਆਂ ਗਈਆਂ ਤਰੀਕਾਂ, ਕਲਯੁਗ ਅੰਤਮ ਆਉਣਾ ਸ੍ਰੀ ਭਗਵਾਨ। Nehklank ਕਲ ਕਲਕੀ ਫੇਰਾ ਪਾਈਆ, ਕਿਸੇ ਸਮਝ ਨਾ ਆਈ। ਸਾਡੇ ਤਿੰਨ ਹੱਥ ਸੰਭਲ ਕਿਹੜਾ ਮਕਾਨ, ਕਿਸੇ ਸਮਝ ਨਾ ਆਈ। ਸਾਡੇ ਤਿੰਨ ਹੱਥ ਸੰਭਲ ਕਿਹੜਾ ਮਕਾਨ। ਕਿਉਂਕਿ ਅਵਤਾਰਾਂ ਗੁਰੂਆਂ ਪੀਰਾਂ ਨੇ ਕਿਹਾ ਵੀ ਉਹ ਸੰਭਲ ਚ ਆਊਗਾ। ਕਈ ਸੰਭਲ ਮੁਰਾਦਾਬਾਦ, ਕੋਈ ਚੀਨ ਚ ਲੱਭਦੇ ਹੋਵੇ, ਸ਼ਾਇਦ ਕੋਈ ਪਿੰਡ ਆ ਸੰਭਲ। ਇਹ ਪਰਮੇਸ਼ਰ ਨੇ ਸਵੈਮ ਬਲ ਖੇਲ ਕੀਤਾ। ਕਿਹੜਾ ਮਕਾਨ ਜਿਸ ਮੰਦਰ ਬਹਿ ਕੇ ਹਰ ਮੰਦਰ ਦੈ ਸਹਾਈਆ, ਬਿਨ ਭਗਤੀਓਂ ਬਿਨਾ ਸ਼ਕਤੀਓਂ ਅੰਤਰ ਆਤਮ ਦੇਵੇ ਬ੍ਰਹਮ ਗਿਆਨ। ਬਿਨ ਅੱਖਰਾਂ ਕਰੇ ਪੜਾਈਆ, ਸਾਚੀ ਮੰਜ਼ਲ ਚੜ੍ਹਨਾ ਦੱਸੇ ਆਸਾਨ। ਪੌੜੀ ਡੰਡਾ ਹੱਥ ਨਾ ਕੋਈ ਫੜਾਈਆ, ਕਰ ਸੁਰਤੀ ਗੋਪੀ ਮਿਲ ਜਾਏ ਧੁਰ ਦਾ ਕਾਨ। ਸੀਤਾ ਰਾਮ ਬਨਵਾਸ ਨਾ ਕੋਈ ਪਵਾਈਆ, ਬਿਨਾ ਸਜਦਿਆਂ ਕਲਮਿਓਂ ਦੱਸੇ ਪ੍ਰਣਾਮ, ਡੰਡਾਵਤ ਇੱਕੋ ਇੱਕ ਦਰੜਾਈਆ। ਵੀਰ ਜੀ, ਤੁਸੀਂ ਜੈਕਾਰੇ ਲਾਓ।
ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋ
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋ
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹਾਂਜੀ।
ਪਿਆਰੀ ਹਰ ਸੰਗਤ ਜੀ, ਸਾਹਿਬ ਗੁਰੂ ਗੋਬਿੰਦ ਸਿੰਘ ਨੇ ਕਾਲ ਪੁਰਖ ਨੂੰ ਨੋਰਾ ਮਾਰਿਆ। ਸਭ ਨੂੰ ਪਤਾ, ਇਤਿਹਾਸ ਹਰ ਕੋਈ ਪੜ੍ਹਦਾ ਵੀ ਗੁਰੂ ਗੋਬਿੰਦ ਸਿੰਘ ਨੇ ਕਿਹਾ, ਨੋਰਾ ਮਾਰਿਆ ਵੀ ਹੇ ਕਾਲ ਪੁਰਖ, ਮੇਰੇ ਕੋਲ ਕਾਹਦੇ ਬਦਲੇ ਲੈਣ ਡਿਆ? ਜੇ ਕਿਤੇ ਤੂੰ ਬੰਦਾ ਬਣ ਕੇ ਆਵੇਂ ਤੇ ਤੈਨੂੰ ਪਤਾ ਲੱਗੇ। ਤੇ ਕਾਲ ਪੁਰਖ ਨੇ ਗੁਰੂ ਗੋਬਿੰਦ ਸਿੰਘ ਨੂੰ ਸ਼ਬਦ ਰੂਪ ਕਿਹਾ, ਗੋਬਿੰਦ, ਮੈਂ ਠੀਕ ਹੀ ਤੇਰਾ ਬੜਾ ਇਮਤਿਹਾਨ ਲਿਆ, ਪਰ ਤੂੰ ਮੈਨੂੰ ਜਿੱਤ ਲਿਆ। ਜੇ ਤੂੰ ਕਿਹਾ ਤੇ ਮੈਂ ਆਊਂਗਾ। ਜਿਸ ਕਰਕੇ ਕਾਲ ਪੁਰਖ ਨੂੰ ਆਉਣਾ ਪਿਆ, ਨਹੀਂ ਤੇ ਕਾਲ ਪੁਰਖ ਧਰਤੀ ਤੇ ਨਹੀਂ ਆਉਂਦਾ, ਨਾ ਕੋਈ ਰੰਗ ਰੂਪ ਰੇਖ ਧਾਰਦਾ। ਕੀ ਕਿਹਾ ਗੁਰੂ ਗੋਬਿੰਦ ਸਿੰਘ ਨੇ? ਗੋਬਿੰਦ ਕਹੇ ਜੇ ਸਮਾਂ ਪਾ ਕੇ ਪਿਛਲਾ ਚੇਤਾ ਨਹੀਂ ਗਏ ਭੁਲਾ, ਮੈਂ ਨਹੀਂ ਭੁੱਲਿਆ, ਅਭੁੱਲ ਹੋ ਕੇ ਵੇਖ ਵਿਖਾਈਆ। ਤੁਹਾਡੇ ਪਿੱਛੇ ਬੱਚਿਆਂ ਭੇਟ ਚੜ੍ਹਾ, ਸੱਚੇ ਤੁਹਾਨੂੰ ਦਿੱਤਾ ਕਰਾਈਆ। ਆਪ ਆਪਣਾ ਮਾਣ ਮਟਾ, ਤੁਹਾਡੇ ਢੋਲੇ ਰਿਆ ਗਾਈਆ। ਸਿੱਧਾ ਸਾਖਿਅਤ ਮਿਲਿਆ ਆ ਕੇ ਆਪ ਖੁਦਾ, ਪਰਮਾਤਮਾ ਆਤਮਾ ਜੋੜ ਜੜਾਈਆ। ਸਾਰੀ ਸ੍ਰਿਸ਼ਟੀ ਨੂੰ ਆਖੋ ਠੋਕ ਵਜਾ, ਆਇਆ ਬੇਪਰਵਾਹੀਆ। ਜੇ ਕੋਈ ਆਖੇ ਤੁਹਾਨੂੰ ਸ਼ੁਦਾ, ਇਹ ਵੀ ਖੁਸ਼ੀ ਮਨਾਈਆ। ਕਿਉਂ ਤੁਸੀਂ ਉਸ ਤੋਂ ਹੋਏ ਫਿਦਾ, ਜਿਸ ਦਾ ਫਿਕਰਾ ਸਾਰੇ ਰਹਿ ਗਾਈਆ।
ਅੱਗੇ ਹੋਣਾ ਨਹੀਂ ਜੁਦਾ, ਮਾਤ ਗਰਭ ਨਾ ਫੇਰ ਵਖਾਈ ਆ। ਰਲ ਮਿਲ ਭਗਤ ਭਗਵਾਨ ਇੱਕ ਦੂਜੇ ਦਾ ਸੋਲਾ ਲਓਗਾ, ਤੂੰ ਮੇਰਾ ਮੈਂ ਤੇਰਾ ਸੋਭਾ ਪਾਈ ਆ। ਤੁਸੀਂ ਮੇਰੇ, ਮੈਨੂੰ ਆਪਣਾ ਲਓ ਬਣਾ, ਇਹੋ ਤੁਹਾਡੀ ਭਗਤੀ ਨਜ਼ਰੀ ਆਈ ਆ। ਕੌਣ ਕਹਿ ਰਿਹਾ? ਤੁਸੀਂ ਮੇਰੇ, ਮੈਨੂੰ ਆਪਣਾ ਲਓ ਬਣਾ, ਇਹੋ ਤੁਹਾਡੀ ਭਗਤੀ ਨਜ਼ਰੀ ਆਈ ਆ। ਫਿਰ ਜਿੱਥੇ ਚਾਹੋ ਓਥੇ ਦਊਂ ਚੜ੍ਹਾ, ਅੱਧ ਵਿਚਕਾਰ ਨਾ ਕੋਈ ਅਟਕਾਈ ਆ। ਜੇ ਆਖੋ ਸੱਚਖੰਡ ਦਵਾਰੇ ਸਦਾ ਚਰਨਾਂ ਵਿੱਚ ਲਵਾਂ ਟਿਕਾ, ਟਿੱਕੇ ਸੋਹਣੇ ਨਾਮ ਲਗਾਈ ਆ। ਆਪਣੀ ਛਾਤੀ ਉੱਤੇ ਲਵਾਂ ਸਵਾ, ਆਪ ਥੱਲੇ ਤੁਹਾਨੂੰ ਉੱਤੇ ਲਵਾਂ ਰਖਾਈ ਆ। ਜਿੱਦਾਂ ਇੱਕ ਮਾਂ ਬੱਚੇ ਨੂੰ ਦੁੱਧ ਦਿੰਦੀ ਛਾਤੀ ਤੇ ਪਾ ਕੇ ਨਾ, ਅਕਾਲ ਪੁਰਖ ਕਹਿਣ ਡਿਆ ਵੀ ਮੈਂ ਭਗਤਾਂ ਨੂੰ ਇੰਨਾ ਕਹਿਣ ਡਿਆ ਵੀ ਮੈਂ ਆਪ ਥੱਲੇ ਤੇ ਤੁਹਾਨੂੰ ਉੱਤੇ ਆਪਣੀ ਛਾਤੀ ਤੇ ਪਾਵਾਂ। ਆਪ ਥੱਲੇ ਤੁਹਾਨੂੰ ਉੱਤੇ ਲਵਾਂ ਰਖਾਈ ਆ। ਅੰਮ੍ਰਿਤ ਸੀਰ ਦੇਵਾਂ ਪਿਆ, ਬੇਨਜ਼ੀਰ ਮੁਖ ਚੁਆਈ ਆ। ਏਥੇ ਓਥੇ ਆਦਿ ਜੁਗਾਦਿ ਤੁਹਾਨੂੰ ਕਦੇ ਨਾ ਲੱਗੇ ਵਾ। ਤੱਤੀ ਤਵੀ ਵਾਲਾ ਗੁਰੂ ਅਰਜਨ ਤੁਹਾਡੀ ਦੇਵੇ ਗਵਾਹੀ ਆ। ਜਿਹੜਾ ਸਮਸ ਗਿਆ ਖੱਲ ਲਹਾ, ਮਨਸੂਰ ਫਾਂਸੀ ਗਲ ਵਿੱਚ ਪਾਈ ਆ। ਉਹ ਵੀ ਤੋਬਾ ਕਰਕੇ ਕਹੇ ਖੁਦਾ, ਇਹਨਾਂ ਦਾ ਹੋਣਾ ਸਹਾਈ ਆ। ਈਸਾ ਮੂਸਾ ਮੁਹੰਮਦ ਰਹਿ ਜਾਣਾ, ਜਾਨ ਨਸ਼ੀਨ ਇਹਨਾਂ ਨੂੰ ਦੇਣਾ ਬਣਾਈ ਆ। ਤੂੰ ਹੀ ਪਿਤਾ, ਤੂੰ ਹੀ ਮਾਂ, ਆਦਿ ਜੁਗਾਦਿ ਤੇਰਾ ਨੂਰ ਨਜ਼ਰੀ ਆਈ ਆ। ਮੈਂ ਤੈਨੂੰ ਰਾਮ ਰਹੀਮ ਖੁਦਾ ਵਾਹਿਗੁਰੂ ਕੇ ਗਾਡ ਕਹਾਂ, ਕੀ ਤੇਰੀ ਸਿਫਤ ਸਲਾਹੀ ਆ।
ਕਿਸ ਬਿਧ ਤੇਰੀ ਸ਼ਰਨੀ ਢਾਂ, ਨਮੋ ਨਮਸਕਾਰ ਕਰਕੇ ਖੁਸ਼ੀ ਮਨਾਈਆ। ਕਿਸ ਦੁਆਰਿਓਂ ਤੈਨੂੰ ਲਵਾਂ, ਲੱਭਾਂ ਜਾਈਂ ਜਾਈਆਂ। ਸ੍ਰੀ ਭਗਵਾਨ ਕਿਹਾ, ਈਸਾ ਮੂਸਾ ਮੁਹੰਮਦ ਸਦੀ 14ਵੀਂ ਵਕਤ ਅਖੀਰੀ, ਮੈਂ ਭਗਤਾਂ ਅੰਦਰ ਰਾਮ ਆਪਣਾ ਡੇਰਾ ਲਾਈਆ। ਫਿਰ ਕੀ ਕਿਹਾ? ਫਲਗਣ ਕੈ ਮੰਗਤਿਓ ਮੰਗ ਲਓ ਆਪਣਾ ਦਾਨ, ਦਾਤਾ ਦਾਨੀ ਝੋਲੀ ਪਾਈਆ। ਇਸ ਤੋਂ ਪਰੇ ਹੋਰ ਨਹੀਂ ਭਗਵਾਨ, ਭਾਗਾਂ ਵਾਲਿਓ ਭਾਗ ਨਾ ਕੋਈ ਜਗਾਈਆ। ਇਸ ਤੋਂ ਉੱਪਰ ਨਹੀਂ ਕੋਈ ਕਾਨ, ਗੋਪੀ ਕਾਨ ਏਸੇ ਦੀ ਸੇਵ ਕਮਾਈਆ। ਇਸ ਤੋਂ ਵੱਡਾ ਨਹੀਂ ਰਾਮ, ਸੀਤਾ ਰਾਮ ਬਨਖੰਡ ਦੇਣ ਦੁਹਾਈਆ। ਇਸ ਤੋਂ ਪਰੇ ਨਹੀਂ ਇਮਾਮ, ਈਸਾ ਮੂਸਾ ਮੁਹੰਮਦ ਸੀਸ ਨਵਾਈਆ। ਇਸ ਤੋਂ ਦੂਰ ਨਹੀਂ ਕੋਈ ਨਿਰਗੁਣ ਨਿਰਵੈਰ ਨਿਰੰਕਾਰ ਸੱਚ ਨਿਸ਼ਾਨ, ਨਾਨਕ ਗੋਬਿੰਦ ਗਏ ਸਮਝਾਈਆ। ਜੋ ਵਸੇ ਸੱਚ ਭੂਮਿਕਾ ਅਗੰਮੀ ਅਸਥਾਨ, ਅਸਲ ਆਪਣਾ ਡੇਰਾ ਲਾਈਆ। ਸੋ ਪਰਤ ਕੇ ਆਇਆ ਵਾਲੀ ਦੋ ਜਹਾਨ। ਸੱਚਖੰਡ ਛੱਡ ਕੇ ਮਾਤ ਲੋਕ ਤੇ ਆ ਗਿਆ। ਸੋ ਪਰਤ ਕੇ ਆਇਆ ਵਾਲੀ ਦੋ ਜਹਾਨ, ਨਿਰਗੁਣ ਸਰਗੁਣ ਖੇਲ ਖਿਲਾਈਆ। ਕਲਯੁਗ ਮੇਟੇ ਅੰਧੇਰੀ ਸ਼ਾਮ, ਸ਼ਮਾ ਗੁਰਮੁਖ ਦੇ ਜਗਾਈਆ। ਦਰ ਆਇਆਂ ਨੂੰ ਆਤਮ ਪਰਮਾਤਮ ਦੇਵੇ ਰਾਮ, ਦੀਨ ਦੁਨੀ ਦੇ ਦੁੱਖ ਦੇ ਗਵਾਈਆ। ਪ੍ਰੇਮ ਪ੍ਰੀਤੀ ਪਿਆਏ ਜਾਮ, ਜਮਾਂ ਤੋਂ ਲੈ ਛਡਾਈਆ। ਅੰਮ੍ਰਿਤ ਰਸ ਕਰਾਏ ਪਾਨ, ਨਿਜਰ ਝਰਨਾ ਆਪ ਝਰਾਈਆ। ਸਤ ਸੱਚ ਦਵਾਏ ਤਮਾਮ, ਕੂੜੀ ਤਮਾਂ ਦੇ ਗਵਾਈਆ। ਲੇਖਾ ਮੁਕਾ ਕੇ ਜਨਮ ਜਨਮ ਦਾ ਗੁਲਾਮ, ਫਾਂਸੀ ਅਵਰ ਕੋਇ ਨਾ ਪਾਈਆ।
ਜਨ ਭਗਤ ਰਹੈ ਨਾ ਕੋਈ ਹਰਾਮ, ਸ਼ਬਦ ਅਨਾਦਿ ਸੁਤ ਲੈ ਉਪਜਾਈਆ। ਲੇਖੇ ਲਾਏ ਸੇਵਾ ਨਿਸਕਾਮ, ਜੋ ਚੱਲ ਆਏ ਸ਼ਰਨਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨਹਾਰ ਸੱਚੀ ਸ਼ਰਨਾਈਆ। ਤੇ ਲਾਸਟ ਲਾਈਨਾਂ ਵਾ, ਸਮੇਂ ਦੇ ਮਾਲਕ ਨੇ ਸਮੇਂ ਸਮੇਂ ਅਨੁਸਾਰ ਗੁਰੂਆਂ, ਪੀਰਾਂ, ਪੈਗੰਬਰਾਂ, ਅਵਤਾਰਾਂ ਨੂੰ ਭੇਜਿਆ ਤੇ ਉਹਨਾਂ ਨੇ ਪੇਸ਼ੀਨਗੋਈਆਂ ਕੀਤੀਆਂ ਵੀ ਕਲਯੁਗ ਦੇ ਅੰਤ ਮੋਹ ਦਾ ਆਉਣਾ ਹੋਊਗਾ। ਇਹ ਸਮੇਂ ਦੇ ਮਾਲਕ ਦੀ ਖੇਲ ਆ। ਤੇ ਕੀ ਕਿਹਾ ਸੀ ਗੁਰੂਆਂ, ਪੀਰਾਂ, ਪੈਗੰਬਰਾਂ, ਅਵਤਾਰਾਂ ਨੇ ਵੀ ਜਦੋਂ ਉਹ ਆਇਆ ਤੇ ਜਿਹੜੀਆਂ ਚੀਜ਼ਾਂ ਨਹੀਂ ਬੋਲਦੀਆਂ ਉਹ ਵੀ ਬੋਲਣਗੀਆਂ। ਤੇ ਇੱਥੇ ਸਮਾਂ ਵੀ ਬੋਲਿਆ। ਸਮੇਂ ਨੇ ਕੀ ਕਿਹਾ? ਸਮਾਂ ਕਹੇ ਮੈਂ ਭਗਤਾਂ ਜੋਗਾ, ਹਰ ਜੂ ਸੇਵਾ ਆਪ ਲਗਾਈਆ। ਅੰਤਰ ਆਤਮ ਦੇਵਾਂ ਚੋਗਾ, ਹੰਸਾ ਮਾਣਕ ਮੋਤੀ ਚੁੰਝ ਭਰਾਈਆ। ਬਾਹਰੋਂ ਸਭ ਨੂੰ ਦੇਵਾਂ ਧੋਖਾ, ਸਾਚੀ ਸਮਝ ਕੋਈ ਨਾ ਪਾਈਆ। ਬਿਨ ਸਤਿਗੁਰ ਪੂਰੇ ਆਦ ਜੁਗਾਦ ਸਮਾਂ ਔਖਾ, ਭੀੜੀ ਗਲੀ ਔਜੜ ਰਾਹ, ਜਮ ਦੰਡ ਨਾ ਕੋਈ ਬਚਾਈਆ। ਜੁਗ ਜੁਗ ਦੇਵਾਂ ਸੱਚ ਸਲਾਹ, ਸਰਬ ਜੀਆਂ ਸਮਝਾਈਆ। ਕੀ ਕਿਹਾ ਸਰਬ ਜੀਆਂ ਨੂੰ, ਕੀ ਸਮਝਾਇਆ? ਕਰਤਾ ਪੁਰਖ ਲਉ ਮਨਾ, ਕੀਮਤ ਆਪੇ ਪਾਈਆ। ਹਾਜ਼ਰ ਕੋਲੋਂ ਬਖਸ਼ਾਓ ਗੁਨਾਹ, ਜੋ ਗਿਆ ਸੋ ਗਿਆ ਪੱਲੂ ਛਡਾਈਆ। ਜਦੋਂ ਇਹ ਹਰ ਬਾਣੀ ਲਿਖਾਈ ਸੀ, ਉਦੋਂ ਹਾਜ਼ਰ ਕੌਣ ਸੀ? ਉਹਨੇ ਕਿਹਾ, ਹਾਜ਼ਰ ਕੋਲੋਂ ਬਖਸ਼ਾਓ ਗੁਨਾਹ, ਜੋ ਗਿਆ ਸੋ ਗਿਆ ਪੱਲੂ ਛਡਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਲੇਖਾ ਜਾਣੇ ਬੇਪਰਵਾਹੀਆ। ਪਿਆਰੀ ਹਰ ਸੰਗਤ ਜੀ, ਹਰ ਬਾਣੀ ਪੜ੍ਹਦਿਆਂ ਕੋਈ ਅੱਖਰ ਵਾਧਾ ਘਾਟਾ ਅੱਗੇ ਪਿੱਛੇ ਬੋਲਿਆ ਗਿਆ ਹੋਵੇ ਤੇ ਅਣਜਾਣ ਹਾਂ। ਹਜੂਰ ਸ਼ਹਿਨਸ਼ਾਹ ਜੀ ਆ ਬਖਸ਼ਣ ਜੋਗੇ ਬਖਸ਼ ਲੈਣਾ, ਹਰ ਸੰਗਤ ਵੀ ਮਾਫ ਕਰ ਦੇ। ਆਓ ਸ਼ਬਦੀ ਜੈਕਾਰੇ ਦਾ ਸਾਥ ਦੇਣਾ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।